ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਬਟਾਲਾ ਦੇ ਵਿੱਚ, ਜਿੱਥੇ ਕਿ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ MLA Batala ਜੀ ਨੂੰ ਅੱਜ ਆਮ ਆਦਮੀ ਪਾਰਟੀ ਦੇ ਵੱਲੋਂ MP ਦੀ ਟਿਕਟ ਵਜੋਂ ਨਵਾਜਿਆ ਗਿਆ ਹੈ ਅਤੇ ਅੱਜ ਗੱਡੀਆਂ ਦਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈ, ਜਿੱਥੇ ਕਿ ਸਾਡੇ chairman market committee Jagjit Singh ji Kahlon 45 ਗੱਡੀਆਂ ਦਾ ਲੈ ਕੇ ਕਾਫਲਾ ਅੱਜ ਪਹੁੰਚੇ ਹਨ। ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਡੇਰਾ ਬਾਬਾ ਨਾਨਕ ਤੋਂ ਜਗਜੀਤ ਸਿੰਘ ਜੀ ਕਾਹਲੋਂ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਪਹਿਲਾਂ ਤੇ ਬਹੁਤ ਬਹੁਤ ਮੁਬਾਰਕਾਂ ਜੀ, ਜੋ ਤੁਹਾਡੇ ਵੱਡੇ ਵੀਰ, ਤੁਹਾਡੇ ਨਾਲ ਬਹੁਤ ਪ੍ਰੇਮ ਹੈ ਉਹਨਾਂ ਦਾ, ਜੋ ਬਟਾਲੇ ਦੇ MLA ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹਨਾਂ ਨੂੰ ਅੱਜ ਪਾਰਟੀ ਹਾਈ ਕਮਾਂਡ ਨੇ ਟਿਕਟ ਦਿੱਤੀ ਆ MP ਦੀ ਇਲੈਕਸ਼ਨ ਦੀ। ਤੇ ਸਰ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਤਾਂ ਸਭ ਨੂੰ ਪਤਾ ਹੀ ਆ ਵੀ ਭਰਾ ਵਾ ਮੇਰਾ ਵੱਡਾ, ਸਿਆਸਤ ਦਾ ਗੁਰੂ ਆ ਸਾਡਾ ਤੇ ਬੜੀ ਖੁਸ਼ੀ ਆ, ਉਹਦੇ ਨਾਲ ਸਾਡਾ ਕੱਦ ਵੀ ਵੱਡਾ ਹੋਇਆ ਵਾ।
ਜੀ। ਜੀ।
ਤੇ ਡੇਰਾ ਬਾਬਾ ਨਾਨਕ ਹਲਕੇ 'ਚ ਵਰਕਰ ਜਿਹੜੇ ਨੇ ਉਹ ਵੀ ਉਤਸ਼ਾਹ ਦੇ ਵਿੱਚ ਆਏ ਨੇ।
ਜੀ
ਕਾਰਨ ਕੀ ਆ ਵੀ ਉਹ ਕਲਸੀ ਸਾਹਿਬ ਦਾ ਸੁਭਾਅ ਬੜਾ ਮਿਲਣਸਾਰ ਆ, ਹਰੇਕ ਨੂੰ ਮਿਲਣਾ, ਹਰੇਕ ਦਾ ਗੱਲ ਸੁਣਨੀ ਧਿਆਨ ਨਾਲ, ਕੰਮ ਕਰਨਾ।
ਜੀ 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 ਜੀ
ਇਹ ਕਾਫਲਾ ਉਹਨਾਂ ਕਰਕੇ ਵਧਿਆ ਸਾਡੇ ਮਗਰ ਅੱਜ, ਤੇ ਆਸ ਇਹੀ ਆ ਵੀ ਬੜੀ ਵੱਡੀ ਲੀਡ ਲਵਾਂਗੇ ਆਪਾਂ ਡੇਰਾ ਬਾਬਾ ਨਾਨਕ ਹਲਕੇ ਚੋਂ।
ਜੀ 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 ਜੀ
ਅੱਜ ਰੋਡ ਸ਼ੋਅ ਹੀ ਉਹਨਾਂ ਦਾ ਕਲਸੀ ਸਾਹਿਬ ਦਾ, ਇਸ ਕਰਕੇ ਅਸੀਂ ਕੋਈ 40-45 ਗੱਡੀਆਂ ਦਾ ਕਾਫਲਾ ਲੈ ਕੇ ਇੱਥੇ ਪਹੁੰਚੇ ਉਹਨਾਂ ਦੇ ਰੋਡ ਸ਼ੋਅ ਵਿੱਚ ਸ਼ਿਰਕਤ ਕਰਨ ਵਾਸਤੇ।
ਜੀ।
ਤੇ ਮੀਟਿੰਗਾਂ ਦਾ ਸਿਲਸਿਲਾ ਤਕਰੀਬਨ ਉਦੋਂ ਤੋਂ ਚਾਲੂ ਆ ਸਾਡਾ, ਤੇ ਰੋਡ ਸ਼ੋਅ ਜਿਹੜੇ ਡੇਰੇ ਬਾਬੇ ਨਾਨਕ ਦੇ ਵਿੱਚ ਤੇ ਮੀਟਿੰਗਾਂ ਰੈਲੀਆਂ ਦਾ ਜਿਹੜਾ ਵਾ ਜ਼ੋਰ ਆ ਉਹ ਪੂਰੇ ਜ਼ੋਰਾਂ 'ਤੇ ਰੱਖਾਂਗੇ, ਤਾਂ ਕਰਕੇ ਵੀ ਕੋਈ ਵੱਡੀ ਲੀਡ ਲੈ ਕੇ ਡੇਰਾ ਬਾਬਾ ਨਾਨਕ ਚੋਂ ਕਲਸੀ ਸਾਹਿਬ ਦੀ ਝੋਲੀ 'ਚ ਪਾਈਏ ਆਪਾਂ।
ਜੀ। ਠੀਕ ਠੀਕ। ਅੱਛਾ ਸਰ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਕੰਮ ਵੀ ਬਹੁਤ ਜ਼ਿਆਦਾ ਕੀਤੇ ਨੇ। ਵੇਖਿਆ ਪਹਿਲਾਂ ਥਾਣਿਆਂ ਦੇ ਵਿੱਚ ਗੱਡੀਆਂ ਨਹੀਂ ਸੀ ਹੁੰਦੀਆਂ, ਐਸਐਸ ਸੁਰੱਖਿਆ ਫੋਰਸ ਦੀਆਂ ਗੱਡੀਆਂ ਮੰਗਾਈਆਂ, ਸਕੋਰਪੀਓ ਪ੍ਰੋਵਾਈਡ ਕਰਵਾਈਆਂ, ਹੋਰ ਗੱਡੀਆਂ ਵੀ ਪ੍ਰੋਵਾਈਡ ਕਰਵਾਈਆਂ ਵਾ। ਤੇ ਸਰ, ਇਹਦੇ ਬਾਰੇ ਆਮ ਪਾਰਟੀ ਦੇ ਕੰਮ ਲੋਕ ਵੇਖ ਕੇ ਹੁਣ ਕੀ ਨਾਲੇ ਦੇ ਆਮ ਪਾਰਟੀ ਨੂੰ ਕਿਹੋ ਜਿਹਾ ਹੰਗਾਰਾ ਮਿਲ ਰਿਹਾ ਵਾ? ਆਉਣ ਵਾਲੀਆਂ 13 ਦੀਆਂ 13 ਸੀਟਾਂ ਆਮ ਆਦਮੀ ਪਾਰਟੀ ਦੀ ਝੋਲੀ 'ਚ ਪੈਣਗੀਆਂ, ਕੀ ਕਿੱਦਾਂ ਦਾ ਲੱਗਦਾ ਤੁਹਾਨੂੰ?
ਵੇਖੋ ਜੀ, ਪਿਛਲੇ ਟੋਟਲ 75 ਸਾਲਾਂ ਵਿੱਚ ਜਿਹੜੇ ਕੰਮ ਨਹੀਂ ਸੀ ਹੋਏ ਉਹ ਮਹਿਜ 2 ਸਾਲਾਂ ਵਿੱਚ ਇੱਕ ਰਿਕਾਰਡ ਕਾਇਮ ਕਰਨ ਵਾਲਾ ਕੰਮ ਹੈ।
ਜੀ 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 ਜੀ
ਜਿਹੜੀਆਂ ਗੱਡੀਆਂ ਕਦੇ ਅਸੀਂ ਸੁਣਦੇ ਹੁੰਦੇ ਵੀ ਦੁਬਈ ਵਰਗੇ ਪੁਲਿਸ ਨੂੰ ਮਿਲਦੀਆਂ ਨੇ ਟੋਇਟਾ ਦੀਆਂ, ਹਿਸਟਰੀ 'ਚ ਮੈਨੂੰ ਲੱਗਦਾ ਹਿੰਦੁਸਤਾਨ ਦੀ ਹਿਸਟਰੀ ਵਿੱਚ ਪਹਿਲੀ ਵਾਰੀ ਪੰਜਾਬ ਨੂੰ ਗੱਡੀਆਂ, ਪੰਜਾਬ ਪੁਲਿਸ ਨੂੰ ਟੋਇਟਾ ਦੀਆਂ ਮਿਲੀਆਂ ਨੇ ਗੱਡੀਆਂ ਵੱਡੀਆਂ, SS4 ਜਿਹੜੀ ਮਿਲੀ ਹੈ।
ਜੀ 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 ਜੀ
ਤੇ ਕੰਮ ਤੇ 2 ਸਾਲ ਵਿੱਚ ਮੈਂ ਜਿੰਨੇ ਆ ਵੀ ਗਿਣਾਏ ਨਹੀਂ ਜਾ ਸਕਦੇ।
ਜੀ
35-35 ਸਾਲਾਂ ਦੇ ਸੂਏ ਬੰਦ ਜਿਹੜੇ ਕੱਸੀਆਂ ਹੀ ਆ, ਉੱਥੇ ਪਾਣੀ ਆਇਆ ਵਾ।
ਜੀ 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 ਜੀ
ਬਿਜਲੀ ਬਿੱਲ ਕਦੇ ਜਰਨਲ ਨੂੰ ਕਿਸੇ ਨੇ ਪੁੱਛਿਆ ਨਹੀਂ ਸੀ ਹੈਗਾ, ਜਰਨਲ ਦਾ ਅੱਜ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਵਾ, ਹੈ ਨਾ।
ਜੀ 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 ਜੀ
ਤੇ ਖੇਤਾਂ ਤੱਕ ਪਾਣੀ ਪਹੁੰਚਿਆ, ਬੱਤੀ 24 ਘੰਟੇ ਮੋਟਰਾਂ ਵਾਲੀ, ਜਿਹਨੂੰ ਅਸੀਂ ਕਦੇ ਕਹਿੰਦੇ ਹੁੰਦੇ ਸੀ ਅਕਾਲੀ ਸਰਕਾਰ ਨੇ ਵੀ ਬਿਜਲੀ ਦੇ ਬਿੱਲ ਮਾਫ ਕੀਤੇ ਹੋਏ ਨੇ ਜੱਟਾਂ ਦੇ ਮੋਟਰਾਂ ਦੇ, ਤੇ ਲੋਕ ਧਰਨੇ ਲਾ ਕੇ ਕਹਿੰਦੇ ਹੁੰਦੇ ਸੀ ਵੀ ਸਾਡੇ ਕੋਲ ਬਿੱਲ ਲੈ ਲਓ ਲੇਕਿਨ ਬੱਤੀ ਦੇ ਦਿਓ।
ਜੀ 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 ਜੀ
ਅੱਜ ਉਹੀ ਸਰਕਾਰ ਆ, ਉਹੀ ਬੱਤੀ ਆ ਜਿਹੜੀ ਅਸੀਂ ਮੋਟਰਾਂ ਜੱਟ ਜਿਹੜੇ ਮੋਟਰ ਬੰਦ ਕਰਦੇ ਨੇ ਜਾ ਕੇ ਆਪ।
ਜੀ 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 ਸਹੀ ਗੱਲ ਹੈ ਸਰ।
ਤੇ ਜਿਹੜੇ ਆ ਇਹ ਸਾਰੀਆਂ ਪ੍ਰਾਪਤੀਆਂ ਅਸੀਂ ਘਰ ਘਰ ਜਾ ਕੇ ਲੋਕਾਂ ਤੱਕ ਪਹੁੰਚਾਵਾਂਗੇ, ਲੋਕਾਂ ਨੂੰ ਜਾਗਰੂਕ ਕਰਾਂਗੇ, ਤੇ ਜਿੱਤ ਪੱਕੀ ਹੈ ਇਸ ਕਲਸੀ ਸਾਹਿਬ ਦੀ।
ਠੀਕ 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 ਹੈ।
ਸਰਦਾਰ ਕਲਸੀ ਸਾਹਿਬ ਜਿੰਦਾਬਾਦ। ਸਰਦਾਰ ਕਲਸੀ ਸਾਹਿਬ ਜਿੰਦਾਬਾਦ। ਭਗਵੰਤ ਮਾਨ ਸਾਹਿਬ ਜਿੰਦਾਬਾਦ। ਕੇਜਰੀਵਾਲ ਸਾਹਿਬ ਜਿੰਦਾਬਾਦ। ਜਗਜੀਤ ਸਿੰਘ ਕਾਹਲੋਂ ਸਾਹਿਬ ਜਿੰਦਾਬਾਦ।
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜਿੰਦਾਬਾਦ। ਸ਼ੈਰੀ ਕਲਸੀ ਜਿੰਦਾਬਾਦ। ਆਮ ਆਦਮੀ ਪਾਰਟੀ ਜਿੰਦਾਬਾਦ। ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ।
ਜੀ ਹੁਣ ਆਪਾਂ ਚੇਅਰਮੈਨ ਸਾਹਿਬ ਨਾਲ ਗੱਲ ਕਰਨੀ ਚਾਹਾਂਗੇ ਕਿ ਸਰ, ਕੀ ਨਾਲੇ ਦੇ ਮੋਦੀ ਆਪਣੀ ਹਾਰ ਹੁੰਦੀ ਵੇਖ ਕੇ ਡਰ ਗਿਆ ਜਾਂ ਕੀ ਕਾਰਨ ਬਣਿਆ ਕਿ ਜਿਹੜਾ ਕੀ ਨਾਲੇ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਈਡੀ ਦਾ ਝੂਠਾ ਮੁਕੱਦਮਾ ਦਰਜ ਕਰਵਾ ਕੇ ਉਹਨਾਂ ਨੂੰ ਅੰਦਰ ਕਰਵਾ ਦਿੱਤਾ? ਪੰਜਾਬ ਔਰ ਦਿੱਲੀ ਦੇ ਵਿੱਚ ਕੰਮ ਵੇਖ ਕੇ ਉਹਨਾਂ ਨੇ ਇਲੈਕਸ਼ਨ ਦੇ ਟਾਈਮ ਤੇ ਇਹ ਕੰਮ ਕੀਤਾ ਵਾ, ਪਹਿਲਾਂ ਕਿਉਂ ਨਹੀਂ ਕੀਤਾ?
ਵੇਖੋ ਜੀ, ਤੁਹਾਨੂੰ ਹਰੇਕ ਨੂੰ ਪਤਾ ਵਾ ਵੀ ਇੰਟਰਨੈਸ਼ਨਲ ਲੈਵਲ ਤੇ ਵਿਰੋਧ ਹੋ ਰਿਹਾ ਵਾ ਬੀਜੇਪੀ ਦਾ, ਬਾਹਰ ਦੀਆਂ ਕੰਟਰੀਆਂ ਵੀ ਵਿਰੋਧ ਕਰ ਰਹੀਆਂ ਵੀ ਇੱਕ ਸੱਚਾ ਸੁੱਚਾ ਬੰਦਾ ਜਿਹੜਾ ਉਹਨੂੰ ਚੁੱਕ ਕੇ ਅੰਦਰ ਕਰਤਾ। ਤੇ ਉੱਤੇ ਦੋਸ਼ ਹੁਣ ਕਿਹੜੇ ਲੱਗਦੇ ਕੱਲ੍ਹ ਦੇ, ਤੁਹਾਨੂੰ ਪਤਾ ਹੋਣਾ ਵੀ ਉਹ ਜਿਹੜੇ ਅੰਦਰ ਮਠਿਆਈ ਜਾਂ ਰਹੀ ਖਾਣ, ਉਹ ਦੋਸ਼ ਹੋਣ ਡੇ ਉਹਨਾਂ ਦਾ ਵੀ ਅੰਦਰ ਮਠਿਆਈ ਖਾਣ ਡੇ ਆ, ਅੰਦਰ ਆਲੂ ਪੂਰੀਆਂ ਚੱਲਣੀਆਂ ਨੇ। ਵੇਖੋ, ਇਹੋ ਜੀ ਇੱਕ ਕਨਵੀਨਰ ਸਾਡੇ ਇੰਡੀਆ ਦਾ ਕਨਵੀਨਰ ਦੇ ਉੱਤੇ ਦੋਸ਼ ਇਹਦੇ ਭੱਦੇ ਲਾਉਣ ਡੇ ਨੇ। ਇੱਕ ਜੇ ਮਾਨ ਸਾਹਿਬ ਮਿਲਣ ਜਾਂਦੇ, ਮਿਲਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ ਵੀ ਜੇ ਮਿਲਦੇ ਆ ਤੇ ਸ਼ੀਸ਼ਾ ਐਡਾ ਗੰਦਾ ਹੀ ਵੀ ਅੰਦਰ ਦਿਖਦਾ ਨਹੀਂ ਵੀ ਕੇਜਰੀਵਾਲ ਸਾਹਿਬ ਨੇ ਕਿ ਕੌਣ ਨੇ। ਕਹਿਣ ਦਾ ਭਾਵ ਇਹ ਆ ਵੀ ਇਹ ਭਾਜਪਾ ਦੀ ਸਰਕਾਰ ਜਿਹੜੀ ਡਰੀ ਹੋਈ ਹੈ ਪੂਰੀ ਤਰ੍ਹਾਂ। ਕਾਰਨ ਇਹ ਆ ਵੀ ਉਹਨਾਂ ਦਿੱਲੀ ਵਿੱਚ ਤੀਜੀ ਵਾਰੀ ਸਰਕਾਰ ਰਿਪੀਟ ਹੋਈ ਹੈ ਹਨਾ, ਤੇ ਪੰਜਾਬ ਦੇ ਵਿੱਚ ਸਰਕਾਰ ਆ ਗਈ, 2 ਸਾਲ 'ਚ ਬਹੁਤ ਵਧੀਆ ਕੰਮ ਕੀਤੇ ਨੇ, ਲੋਕਾਂ ਦਾ ਹੰਗਾਰਾ ਬਹੁਤ ਜ਼ਿਆਦਾ ਵਾ, 92 ਸੀਟਾਂ ਲੋਕਾਂ ਝੋਲੀ 'ਚ ਪਾਈਆਂ ਨੇ।
ਜੀ,
ਡਰ ਬੜਾ ਵੱਡਾ ਬਣ ਚੁੱਕਿਆ, ਉਹਨਾਂ ਨੂੰ ਪਤਾ ਵੀ ਇਹ ਜਿਹੜਾ ਪੀਐਮ ਦੇ ਅਹੁਦੇਦਾਰ ਨੇ, ਅਹੁਦਾ ਇਹਨਾਂ ਪੀਐਮ ਦੀ ਕੁਰਸੀ 'ਤੇ ਬਹਿ ਜਾਣਾ ਵਾ। ਕਾਰਨ ਇਹ ਬੜਾ ਵੱਡਾ ਡਰ ਹੈ। ਤੇ ਐਰਕੀ ਜਿਹੜੀ ਉਹਨਾਂ ਗੁੰਡਾਗਰਦੀ ਕੀਤੀ ਆ, ਧੱਕੇਸ਼ਾਹੀ ਕੀਤੀ ਆ, ਉਹਦੇ ਜਿਹੜੇ ਲੋਕ ਨੇ ਉਹ ਜਵਾਬ ਵੋਟ ਦੇ ਕੇ ਉਹਨਾਂ ਨੂੰ ਜਿਹੜਾ ਵਾ ਉਹ ਜ਼ੁਲਮ ਦੇ ਖਿਲਾਫ ਖਲੋਵਾਂਗੇ।
ਠੀਕ ਹੈ, ਧੰਨਵਾਦ। ਅੱਛਾ ਜੀ, ਬਲਾਕ ਪ੍ਰਧਾਨ ਸਾਡੇ ਨਾਲ ਗੁਰਵਿੰਦਰਪਾਲ ਸਿੰਘ ਜੀ ਨਬੀ ਨਗਰ ਸਾਡੇ ਨਾਲ ਜੁੜ ਚੁੱਕੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜਿਹੜਾ ਹੁਣ ਸਰ ਉਹਨਾਂ ਨੂੰ ਟਿਕਟ ਮਿਲੀ ਆ, ਉਹਦੇ ਤੇ ਕਿੱਦਾਂ ਦਾ ਪਾਰਟੀ ਦਾ ਹੰਗਾਰਾ, ਲੋਕਾਂ ਦੀ ਸਪੋਰਟ ਕਿੱਦਾਂ ਦੀ ਮਿਲਦੀ ਤੁਹਾਨੂੰ ਵੇਖਣ ਨੂੰ?
ਬਿਲਕੁਲ ਜੀ ਸਰ, ਸਪੋਰਟ ਤਾਂ ਤੁਹਾਨੂੰ ਵੇਖਣ ਵਾਲੀ ਗੱਲ ਹੀ ਹੈ। ਵੇਖੋ, ਰਸਤੇ ਵਿੱਚ ਆਪਾਂ ਆਏ ਆ, ਥਾਂ ਥਾਂ ਗੱਡੀਆਂ ਖਲੋਤੀਆਂ ਨੇ, ਬਹੁਤ ਜ਼ਿਆਦਾ ਕਰਾਊਡ ਹੈ ਇਸ ਵਾਰ ਗੁਰਦਾਸਪੁਰ 'ਚ ਇਤਿਹਾਸ ਬਦਲਿਆ ਜਾਵੇਗਾ।
ਜੀ।
ਹਰ ਵਾਰ ਇੱਥੇ ਬੀਜੇਪੀ ਲੀਡ ਕਰਦੀ ਹੈ, ਇੱਕ ਆਮ ਆਦਮੀ ਪਾਰਟੀ 2 ਲੱਖ ਦੀ ਲੀਡ ਨਾਲ ਹੀ ਕਲਸੀ ਸਾਹਿਬ ਦੀ ਸੀਟ ਝੋਲੀ 'ਚ ਪਾਉਣੀ ਹੈ ਜੀ।
ਜੀ ਸਰ, ਨਾਲੇ ਪਤਾ ਵੇਖਣ।
ਸਤਿ ਸ੍ਰੀ
ਅਕਾਲ। ਅੱਛਾ ਸਰ, ਨਾਲੇ ਹਾਂਜੀ ਹਾਂਜੀ।
ਹੁਣ ਵੇਖੋ, ਜਿਹੜਾ ਸਾਡੀ ਪਾਰਟੀ 'ਚੋਂ ਇੱਕ ਸੁਸ਼ੀਲ ਕੁਮਾਰ ਰਿੰਕੂ ਬੀਜੇਪੀ 'ਚ ਗਿਆ, ਉਹਦਾ ਘਰ ਤੋਂ ਨਿਕਲਣਾ ਔਖਾ ਕਰਤਾ ਲੋਕਾਂ ਨੇ।
ਹਾਂਜੀ ਔਖਾ ਕਰਦਾ, ਸਹੀ ਗੱਲ।
ਉਹ ਤੇ ਨਾ ਘਰ ਦੇ ਤੇ ਨਾ ਘਾਟ ਦੇ ਜੀ। ਪੰਜਾਬ 'ਚ ਤਾਂ ਉਹਦਾ ਕੁਝ ਨਹੀਂ ਹੈਗਾ ਤੇ ਨਾ ਹੀ ਉਹਨਾਂ ਨੇ ਲੋਕਾਂ ਨੂੰ ਮੂੰਹ ਲਾਉਣਾ ਉਹਨਾਂ ਨੂੰ ਤੁਹਾਨੂੰ ਪਤਾ ਹੈ ਬੀਜੇਪੀ ਨੇ ਤੇ ਘਾਟ ਕਰਕੇ ਸੁੱਟਤਾ ਪੰਜਾਬ ਦਾ ਸਾਡੇ ਦਾ।
ਜੀ।
ਤੇ ਪੰਜਾਬ ਵਾਲੇ ਨਹੀਂ ਇਸ ਵਾਰ ਤੇ ਮੋਦੀ ਦਾ ਸਫਾਇਆ ਤੈਅ ਆ, ਸਮਝ ਲਓ। ਉਹ ਕਹਿੰਦੇ ਨੇ 400 ਪਾਰ, ਅਸੀਂ ਤੇ ਕਹਿੰਦੇ 100 ਪਾਰ ਕਰ ਲਓ, ਬੜੀ ਫਤਿਹ ਤੁਹਾਡੀ। 400 ਤਾਂ ਬਹੁਤ ਦੂਰ ਦੀ ਗੱਲ ਹੈ, ਇੱਕ 100 ਪਾਰ ਕਰਕੇ ਦੱਸ ਦਿਓ। ਇੱਕ ਬਹੁਤ ਮਾੜਾ ਹਾਲਤ ਹੋਏਗਾ ਜੀ ਮੋਦੀ ਦੀ, ਬਹੁਤ ਮਾੜੀ ਹਾਲਤ ਹੋਏਗੀ ਇੱਕ।
ਜੀ।
ਹੁਣ ਸਾਡੇ ਨਾਲ ਹਲਕਾ ਡੇਰਾ ਬਾਬਾ ਨਾਨਕ ਤੋਂ ਬਲਾਕ ਪ੍ਰਧਾਨ ਸਪੂਰਨ ਸਿੰਘ ਜੀ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੇ ਟਿਕਟ ਮਿਲ ਗਈ ਹੈ ਜੀ ਕਲਸੀ ਸਾਹਿਬ ਨੂੰ, ਇਹ ਸੋਨੇ ਦੇ ਸੁਹਾਗੇ ਵਾਲੀ ਗੱਲ ਹੈ ਇਹ ਸਾਰਿਆਂ ਦੁਸ਼ਮਣਾਂ ਦੇ ਦੰਦ ਖੱਟੇ ਹੋ ਗਏ ਨੇ।
ਜੀ।
ਨੌਜਵਾਨਾਂ ਜਿੰਨਾ ਚਾਹ ਤੇ ਸੁਹਾਗਾ ਫੇਰ ਦਾਂਗੇ ਸਿੱਧੇ ਅਸੀਂ। ਕੋਈ ਕਲਸੀ ਸਾਹਿਬ ਜੀ, ਡੇਰਾ ਬਾਬਾ ਨਾਨਕ ਹਲਕੇ 'ਚ ਕੋਈ ਤੁਹਾਨੂੰ ਚਿੰਤਾ ਕਰਨ ਦੀ ਲੋੜ ਨਹੀਂ। ਅਸੀਂ ਬਹੁਤ ਜ਼ੋਰ ਲਾ ਕੇ ਦਿਨ ਰਾਤ ਮਿਹਨਤ ਕਰਕੇ ਜਿਤਾ ਦਾਂਗੇ। ਬਹੁਤ ਲੋਕਾਂ ਨੂੰ ਚਾਅ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਪਾਲ ਸਿੰਘ ਜੀ ਸੂਬੇਦਾਰ ਕਹਿਲੇ ਕਲਾਂ ਤੋਂ ਮੌਜੂਦ ਨੇ, ਬਲਾਕ ਪ੍ਰਧਾਨ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਸਰ, ਜਿਹੜੀ ਆਮ ਆਦਮੀ ਪਾਰਟੀ ਦੇ ਵਿੱਚ ਕਾਫੀ ਸਮੇਂ ਤੋਂ ਕੰਮ ਕਰ ਰਹੇ ਐਮਐਲਏ ਬਟਾਲਾ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਅੱਜ ਟਿਕਟ ਮਿਲੀ ਆ MP ਦੀ, ਸਰ ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਖੁਸ਼ ਹਾਂ ਗੁਰਦਾਸਪੁਰ ਦੇ, ਕਿਉਂਕਿ ਅੱਗੇ ਪਹਿਲਾਂ ਤੋਂ ਹੀ ਇੱਥੋਂ ਕੋਈ ਬਾਹਰੋਂ ਜਾਂ ਐਕਟਰ ਆਉਂਦਾ ਸੀਗਾ, ਚਾਹੇ ਕੋਈ ਹੋਰ ਸਟਾਰ ਇੱਥੋਂ ਆਉਂਦਾ ਸੀ ਤੇ ਦੁਬਾਰਾ ਜਿੱਤ ਕੇ ਭਾਜਪਾ ਦਾ ਲੀਡਰ ਹੁੰਦਾ ਸੀਗਾ, ਦੁਬਾਰਾ ਆਉਂਦਾ ਹੀ ਨਹੀਂ ਸੀਗਾ।
ਜੀ।
ਇਹ ਵਾਰ ਹਲਕਾ ਚਾਹੁੰਦਾ ਵਾ ਕਿ ਉਹ ਜਿਹੜਾ ਵੀ ਇੱਥੋਂ ਹੋਏ ਉਹ ਲੋਕਲ ਲੀਡਰ ਹੋਵੇ।
ਜੀ ਜੀ ਜੀ।
ਤੇ ਖੁਸ਼ੀ ਦੀ ਗੱਲ ਇਹ ਹੈ ਕਿ ਆਮ ਪਾਰਟੀ ਨੇ ਅਮਨ ਸ਼ੇਰ ਸਿੰਘ ਕਲਸੀ ਨੂੰ ਟਿਕਟ ਦੇ ਕੇ ਨਵਾਜਿਆ ਵਾ ਤੇ ਹਲਕਾ ਡੇਰਾ ਬਾਬਾ ਨਾਨਕ ਦੇ ਲੋਕ ਅੱਜ ਇੰਨੇ ਖੁਸ਼ ਆ ਜਿਹੜਾ ਹਿਸਾਬ ਹੀ ਕੋਈ ਨਹੀਂ ਆ। ਲੋਕ ਰੋਡ ਦੇ ਉੱਤੇ ਉਹਨਾਂ ਦੀ ਉਡੀਕ ਕਰਨ ਡਏ ਆ ਤੇ ਉਹਨਾਂ ਵਿੱਚ ਜਿਹੜਾ ਹਲਕਾ ਡੇਰਾ ਬਾਬਾ ਨਾਨਕ ਆ, ਆਪਾਂ ਇਹਨਾਂ ਨੂੰ ਬਹੁਤ ਹੀ ਵੱਡੀ ਲੀਡ ਦੇ ਨਾਲ ਜਿਤਾਵਾਂਗੇ। ਬਾਕੀ ਹਰ ਬੂਥ ਦਾ ਇੰਚਾਰਜ, ਹਰ ਪਿੰਡ ਵਾਲਾ ਬੰਦਾ ਜਿਹੜਾ ਵਾ ਜ਼ੋਰ ਲਾ ਕੇ ਇਹਨਾਂ ਨੂੰ ਜਿਤਾਏਗਾ।
ਠੀਕ ਹੈ ਜੀ, ਧੰਨਵਾਦ। ਅੱਛਾ ਜੀ, ਹੁਣ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕੈਪਟਨ ਪ੍ਰੀਤਮ ਸਿੰਘ ਜੀ ਮੌਜੂਦ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜਿਹੜੀ ਅੱਜ ਟਿਕਟ ਮਿਲੀ ਆ ਸਰ ਉਹਨਾਂ ਨੂੰ, ਅੱਜ ਇੱਥੇ ਰੋਡ ਮਾਰਚ ਕੱਢਿਆ ਜਾ ਰਿਹਾ, ਸਰ ਕਿੰਨੀਆਂ ਗੱਡੀਆਂ ਦਾ ਕਾਫਲਾ ਟੋਟਲ ਜਾ ਰਿਹਾ?
ਇਹ ਕਮ 45 ਕੁ ਗੱਡੀਆਂ ਤੇ ਅਸੀਂ ਲੈ ਕੇ ਆਏ ਹਾਂ, ਜਿਹੜੀ ਸਾਬਕਾ ਜੀਓਜੀ ਟੀਮ, ਜਿਹੜੀ ਕਿ ਪਹਿਲਾਂ ਵੀ ਇਹਨਾਂ ਦੇ ਨਾਲ ਦਿਲੋਂ ਹੋ ਕੇ ਰਹੇ ਸੀ ਤੇ ਹੁਣ ਵੀ ਡੇਰਾ ਬਾਬਾ ਨਾਨਕ ਦੀ ਪੂਰੀ ਟੀਮ ਨਾਲ ਆਈ ਹੈ ਔਰ ਲਾਸਟ ਤੱਕ ਨਾਲ ਰਹਾਂਗੇ। ਵੱਡੀ ਖੁਸ਼ੀ ਸਾਨੂੰ ਇਹ ਆ ਕਿ ਪਹਿਲਾਂ ਜਿਵੇਂ ਗੱਲ ਹੋ ਰਹੀ ਸੀ ਕਿ ਚੋਣ ਲੜਨ ਵਾਸਤੇ ਸਾਹਮਣੇ ਆਉਂਦੇ ਸੀ, ਉਸ ਤੋਂ ਬਾਅਦ 5 ਸਾਲ ਪਤਾ ਨਹੀਂ ਸੀ ਕਿ ਇੱਥੇ ਕੌਣ ਆ।
ਜੀ ਜੀ ਜੀ।
ਉਦੋਂ 2.5-2.5 ਕਿਲੋ ਦੇ ਮੁੱਕੇ ਵਿਖਾਉਂਦੇ ਤੇ ਮੁੜ ਕੇ ਕੱਖ ਵੀ ਨਹੀਂ।
ਸਨੀ ਦਿਓਲ ਵੜਿਆ ਹੀ ਨਹੀਂ।
ਹਾਂਜੀ, ਵੜਿਆ ਹੀ ਨਹੀਂ। ਇਸ ਕਰਕੇ ਸਾਨੂੰ ਇੰਨਾ ਯਕੀਨ ਹੈ ਕਿ ਕਲਸੀ ਸਾਹਿਬ ਸਾਡੇ ਕੋਲ ਰਹਿਣਗੇ। ਅਸੀਂ ਰਾਤ ਨੂੰ ਉੱਠ ਕੇ ਵੀ ਕੋਈ ਕੰਮ ਕਵਾਂਗੇ ਤੇ ਉਹ ਕਰਨ ਲਈ ਤਿਆਰ ਰਹਿਣਗੇ। ਸੱਚੇ ਸੁੱਚੇ ਇਨਸਾਨ ਨੇ, ਸਾਨੂੰ ਇਹਨਾਂ ਤੇ ਪੂਰਾ ਯਕੀਨ ਹੈ। ਪੂਰੀ ਸਿਰ ਤੋੜ ਮਿਹਨਤ ਕਰਕੇ ਇਹਨਾਂ ਨੂੰ ਵੱਡੀ ਬਹੁਮਤ ਨਾਲ ਜਿਤਾਉਣ ਦੀ ਗੱਲ ਕਰਦੇ ਆ।
ਠੀਕ ਹੈ।
ਅੱਛਾ ਜੀ, ਖਜਾਨ ਸਿੰਘ ਜੀ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਖੈਰਾ ਸੁਲਤਾਨ ਤੋਂ ਸਾਡੇ ਨਾਲ ਮੌਜੂਦ ਨੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਸਾਰੇ ਜਿਹੜਾ ਪਹਿਲਾਂ ਤੇ ਬਹੁਤ ਬਹੁਤ ਵਧਾਈਆਂ ਜੀ ਜੋ ਐਮਐਲਏ ਸ਼ੈਰੀ ਕਲਸੀ ਜੀ ਨੂੰ ਟਿਕਟ ਮਿਲੀ ਆ, ਉਹ ਬਾਰੇ ਕੀ ਕਹਿਣਾ ਚਾਹੋਗੇ
ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਜੀ ਸਾਰੇ। ਬਹੁਤ ਬਹੁਤ ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ। ਸਾਰੇ ਆਪਣੇ ਜਿੰਨੇ ਜ਼ਿਆਦਾ ਵਰਕਰ ਸਾਡੇ ਆਏ ਆ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸ਼ੈਰੀ ਕਲਸੀ ਸਾਹਿਬ ਦੀਆਂ, ਤੇ ਉਹਨਾਂ ਨੂੰ ਟਿਕਟ ਮਿਲੀ ਆ।
ਜੀ?
ਅਸੀਂ ਬਹੁਤ ਸਾਰਾ ਆਪਣਾ ਨੌਜਵਾਨ ਸਭਾ ਜਿੰਨੀ ਸਾਰੀ ਖੁਸ਼ ਹੈ ਬਹੁਤ ਜ਼ਿਆਦਾ ਉਹਨਾਂ ਦੇ ਉੱਤੇ, ਕਿਉਂਕਿ ਸਾਡੇ ਲੋਕਲ ਲੀਡਰ ਆ ਤੇ ਬਾਕੀ ਉਹ ਪਿਆਰ ਬੜਾ ਦੇਣ ਦੇ, ਵਰਕਿੰਗ ਬੜਾ ਸੋਹਣਾ ਕਰਨ ਡਏ ਆ ਤੇ ਅਸੀਂ ਬਹੁਤ ਖੁਸ਼ ਆ। ਉਹ ਰਾਤ ਦਿਨ ਆਉਂਦੇ ਵੀ ਜਦੋਂ ਮਰਜ਼ੀ ਤੁਸੀਂ ਆਣ ਕੇ ਤੁਹਾਨੂੰ ਕੋਈ ਕੰਮ ਪੈਂਦਾ ਮੇਰੇ ਕੋਲ ਆਓ, ਆਪਣੇ ਪੀਏ ਸਾਹਿਬ ਕੋਲ ਕੰਮ ਕਰਵਾਓ। ਜਿਹੜਾ ਉਹਨਾਂ ਕੋਲ ਨਹੀਂ ਹੁੰਦਾ ਉਹ ਮੈਂ ਖੁਦ ਕਰਕੇ ਤੁਹਾਨੂੰ ਕੰਮ ਦਿਆਂਗਾ। ਹਾਂਜੀ, ਅਸੀਂ ਬਹੁਤ ਖੁਸ਼ ਆ। ਅਸੀਂ ਵੱਡੀ ਤੋਂ ਵੱਡੀ ਲੀਡ ਨਾਲ ਡੇਰਾ ਬਾਬਾ ਨਾਨਕ ਹਲਕਾ ਤੋਂ ਉਹਨਾਂ ਨੂੰ ਜਿਤਾਵਾਂਗੇ, ਸੀਟ ਉਹਨਾਂ ਦੀ ਜਿੱਤ ਕੇ ਝੋਲੀ 'ਚ ਪਾਵਾਂਗੇ ਜੀ।
ਅੱਛਾ ਜੀ, ਹੁਣ ਸਾਡੇ ਨਾਲ ਹਲਕਾ ਡੇਰਾ ਬਾਬਾ ਨਾਨਕ ਤੋਂ ਕਿਸਾਨ ਵਿੰਗ ਵਿਧਾਨ ਸਭਾ ਕਮੇਟੀ ਦੇ ਮੈਂਬਰ ਬਾਬਾ ਹਰਭਜਨ ਸਿੰਘ ਜੀ ਮੌਜੂਦ ਨੇ। ਆਓ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਬਾ ਜੀ, ਜੋ ਅੱਜ ਇੱਥੇ ਰੋਡ ਸ਼ੋਅ ਕੱਢਿਆ ਜਾ ਰਿਹਾ ਵਾ, ਕਿਹੜੇ ਕਿਹੜੇ ਪਿੰਡਾਂ 'ਚ ਜਾ ਰਿਹਾ?
ਇਹ ਹਾਲੀ ਤੇ ਗੁਰਦੁਆਰਾ ਸ੍ਰੀ ਅਚਲ ਸਾਹਿਬ ਜਾ ਰਹੇ ਹਾਂ, ਉੱਥੋਂ ਪਹਿਲਾਂ ਆਸ਼ੀਰਵਾਦ ਲਵਾਂਗੇ ਜਾ ਕੇ ਵੀ ਸਾਡੇ ਜੋ ਸ਼ੈਰੀ ਕਲਸੀ ਨੇ ਗੁਰੂ ਨਾਨਕ ਦੇਵ ਮਹਾਰਾਜ ਚੜ੍ਹਦੀ ਕਲਾ ਕਰਨ, ਪਵਿੱਤਰ ਚਰਨ ਛੋਹ ਧਰਤੀ ਹੈ ਉਹਨਾਂ ਦੀ, ਤੇ ਇੱਥੋਂ ਪਹਿਲੋਂ ਨਤਮਸਤਕ ਹੋਵਾਂਗੇ ਸੰਗਤ ਦੇ ਸਮੇਤ, ਅਰਦਾਸ ਬੇਨਤੀ ਕਰਦੇ ਹਾਂ ਕਿ ਸਤਿਗੁਰੂ ਸਾਨੂੰ ਕਾਮਯਾਬੀਆਂ ਬਖਸ਼ੇ ਤੇ ਚੜ੍ਹਦੀ ਕਲਾ ਕਰੇ।
ਜੀ ਜੀ
ਸਾਡੀ ਆਮ ਪਾਰਟੀ ਦੀ ਸ਼ੈਰੀ ਕਲਸੀ ਨੂੰ ਜਿਹੜੀ ਟਿਕਟ ਮਿਲੀ ਆ MP ਦੀ, ਇੱਥੋਂ ਗੁਰਦਾਸਪੁਰ ਜ਼ਿਲ੍ਹੇ ਦੀ ਚੰਗੀ ਤਗੜੀ ਲੀਡ ਨਾਲ ਜਿੱਤੇ, ਅਸੀਂ ਇਹ ਬੇਨਤੀ ਕਰਾਂਗੇ। ਦੂਜੀ ਬੇਨਤੀ ਆ ਕਿ 15-20 ਸਾਲ ਕਾਂਗਰਸ ਦੇ ਵੀ MP ਆਉਂਦੇ ਰਹੇ ਆ, ਅਕਾਲੀ ਦਲ ਦੇ ਵੀ ਆਉਂਦੇ ਰਹੇ ਆ, ਸ਼ਨੀ ਦਿਓਲ ਵਗੈਰਾ ਵਰਗੇ ਆਏ, ਪਰ ਸਾਡੇ ਗੁਰਦਾਸਪੁਰ ਜ਼ਿਲ੍ਹੇ ਦੀ ਇੱਕ ਵੀ ਖਬਰ ਨਹੀਂ ਸਾਡੀ ਸੈਂਟਰ 'ਚ ਪਹੁੰਚਾਈ, ਜਿਹੜਾ ਸਾਡਾ ਮਤਲਬ ਬਣਦਾ ਸਿੱਧਾ, ਕਿਉਂਕਿ ਇਹ ਗੁਪਤ ਪਹਿਰੇ 'ਚ ਹੀ ਰਹੇ, ਫਰਾਰ ਹੀ ਰਹੇ, ਭਗੌੜੇ ਰਹੇ ਆ, ਇਸ਼ਤਿਹਾਰ ਤੱਕ ਲੱਗੇ ਵੀ ਇਹਨਾਂ ਨੂੰ ਕਿਤੇ ਲੱਭੋ ਕਿੱਥੇ ਚੱਲ ਗਏ ਨੇ ਸਾਡੇ MP ਜਿਹੜੇ ਗੁਰਦਾਸਪੁਰ ਤੋਂ ਜਿਤਾ ਕੇ ਭੇਜੇ ਸੀ।
ਜੀ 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 ਜੀ
ਪਰ ਸਾਰੇ ਵੀ ਕਿਸੇ ਨੇ ਸਾਡੀ ਹਾਲੀ ਤੱਕ ਗੁਰਦਾਸਪੁਰ ਜ਼ਿਲ੍ਹੇ ਦੀ ਕੋਈ ਵੀ ਖਬਰ ਨਹੀਂ ਪਹੁੰਚਾਈ ਵੀ ਸਾਨੂੰ ਕੀ ਦੁੱਖ ਆ, ਕੀ ਸੁੱਖ ਆ, ਸਾਨੂੰ ਕੀ ਚਾਹੀਦਾ ਗੁਰਦਾਸਪੁਰ ਜ਼ਿਲ੍ਹੇ ਨੂੰ, ਕਿਸੇ ਦਾ ਮਤਲਬ ਕੋਈ ਨਹੀਂ।
ਜੀ
ਪਰ ਹੁਣ ਜਿਹੜੀ ਆਮ ਪਾਰਟੀ ਵੱਲੋਂ ਅੱਗੇ ਜੈ ਜੈਕਾਰ ਹੋਣ ਡਈ ਹੈ ਸਾਡੇ ਭਗਵੰਤ ਮਾਨ ਸਾਹਿਬ ਦੀ, ਅਰਵਿੰਦ ਕੇਜਰੀਵਾਲ ਸਾਹਿਬ ਦੀ, ਜਨਤਾ ਨੂੰ ਬੜੀਆਂ ਸਹੂਲਤਾਂ ਦਿੱਤੀਆਂ ਨੇ, ਜਨਤਾ ਨੂੰ ਇਹੋ ਕੁਝ ਚਾਹੀਦਾ।
ਜੀ। ਸਰ, ਕਿਹੜੀ ਕਿਹੜੀ ਸਹੂਲਤ ਹੁਣ ਤੱਕ ਮਿਲ ਚੁੱਕੀ?
ਸਭ ਤੋਂ ਪਹਿਲਾਂ ਤੇ ਜਿਹੜਾ ਸਾਡਾ ਬਿਜਲੀ ਬੋਰਡ ਫ੍ਰੀ ਕੀਤਾ, ਜਿਹੜੇ ਬਿੱਲ ਲੋਕਾਂ ਨੂੰ ਆਉਂਦੇ ਸੀ, ਹਿਸਾਬ ਨਾਲ ਇਹ ਇੱਕ ਲੋਕਾਂ ਦੀ ਪੈਨਸ਼ਨ ਲੱਗ ਗਈ 5-6 ਹਜ਼ਾਰ ਘਰ ਭਰਤੀ ਜਿਹੜਾ ਮਾਫ ਹੋਇਆ ਲੋਕਾਂ ਦਾ।
ਜੀ ਜੀ
ਇੱਕ ਤੇ ਚੋਰੀ ਦਾ ਵੀ ਖਾਤਮਾ ਹੋਇਆ, ਜਿਹੜੀ ਬਿਜਲੀ ਚੋਰੀ ਹੁੰਦੀ ਸੀ, ਬੱਤੀ 24 ਘੰਟੇ ਹੋ ਗਈ ਆ।
ਜੀ
ਕਿਸਾਨਾਂ ਨੂੰ ਬਹੁਤ ਸੁੱਖ ਹੋਇਆ, ਅੱਗੇ ਵਾਰੀ ਸਿਰ ਲਾਈਟ ਆਉਂਦੀ ਸੀ ਮੋਟਰਾਂ ਦੀ ਵੀ, ਉਹ ਵੀ ਹੁਣ ਸਾਨੂੰ ਬਹੁਤ ਸਹੂਲਤ ਹੈ ਕਿ ਮੋਟਰ ਆਪ ਨੂੰ ਸਾਨੂੰ ਆਪ ਹੀ ਬੰਦ ਕਰਨੀ ਪੈਂਦੀ ਹੈ, ਸਾਨੂੰ ਇਹ ਨਹੀਂ ਵੀ ਬੱਤੀ ਬੰਦ ਹੋਏਗੀ ਤੇ ਮੋਟਰ ਬੰਦ ਹੋਏਗੀ, ਇਹ ਵੀ ਸਾਨੂੰ ਬਹੁਤ ਸਹੂਲਤ ਆ।
ਜੀ। ਸਰ, ਜਿਹੜਾ 1076 ਨੰਬਰ ਪ੍ਰੋਵਾਈਡ ਕਰਵਾਇਆ ਵਾ ਕਿ ਜਿੱਦਾਂ ਆਪਾਂ ਦਫ਼ਤਰਾਂ ਦੇ ਵਿੱਚ ਖੱਜਲ ਖਰਾਬ ਹੁੰਦੇ ਹਾਂ, ਹੁਣ ਸਰਕਾਰੀ ਅਧਿਕਾਰੀ ਜਿਹੜਾ ਸਾਡੇ ਘਰ ਹੀ ਆ ਕੇ ਕੰਮ ਕਰੇਗਾ, ਸਰ ਉਹਦੇ ਵਿੱਚ ਕਿਹੜੀਆਂ ਕਿਹੜੀਆਂ ਸਕੀਮਾਂ ਜਾਣੀ ਕਿ ਟੋਟਲ?
ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜੇ ਅਸੀਂ ਮਾੜੇ ਕਿਸਾਨ ਆ, ਸਾਡੀਆਂ ਬੇਟੀਆਂ ਦੇ ਵਿਆਹ ਹੁੰਦੇ ਨੇ, ਸ਼ਗਨ ਸਕੀਮ ਵਗੈਰਾ, ਸਭ ਤੋਂ ਪਹਿਲਾਂ ਜਦੋਂ ਕਦੇ ਵੀ ਤੁਸੀਂ ਇਹ ਫੋਨ ਨੰਬਰ ਕਰਕੇ ਵੇਖੋ, ਤੁਹਾਡੇ ਘਰ ਬੰਦੇ ਆਉਣਗੇ ਫਾਈਲ ਭਰਨ ਵਾਸਤੇ, ਜਿਨ੍ਹਾਂ ਨੂੰ ਇਸ ਗੱਲ ਦਾ ਪਤਾ ਵੀ ਨਹੀਂ ਕਿ ਸ਼ਗਨ ਸਕੀਮ ਕਿੱਦਾਂ ਲਈਦੀ ਹੈ, ਕਿਸ ਤਰ੍ਹਾਂ ਲੈਣੀ ਆ।
ਜੀ
ਜਦੋਂ ਫੋਨ ਕਰੋਗੇ, ਉਹ ਤੁਹਾਡੇ ਘਰ ਮੁਲਾਜ਼ਮ ਆਉਣਗੇ, ਆਹ ਫਾਈਲ ਤਿਆਰ ਕਰਕੇ ਤੁਹਾਡੇ ਲੈ ਕੇ ਪ੍ਰੂਫ, ਫਿਰ ਤੁਹਾਨੂੰ ਓਕੇ ਕਰਕੇ ਤੇ ਫਿਰ ਆਖਣਗੇ ਵੀ ਤੁਹਾਡੀ ਸ਼ਗਨ ਸਕੀਮ ਜਿਹੜੀ ਪਾਸ ਹੋ ਗਈ ਆ, ਇੰਨੇ ਪੈਸੇ ਜਿੰਨੇ ਵੀ ਜੋ ਵੀ ਪੈਸੇ ਨੇ ਜਾ ਕੇ ਆਪਣੇ ਬੈਂਕ ਚੋਂ ਕਢਾਓ। ਮਜ਼ਾ ਤੇ ਇਹੋ ਹੀ ਹੈ ਨਾ ਸਰਕਾਰ ਦਾ। ਤੇ ਜੇ ਕੋਈ ਪੁੱਛਦਾ ਹੀ ਨਹੀਂ, ਬੱਲੇ ਬੱਲੇ ਪਹਿਲੋਂ ਲਾਲਾ ਲਾਲਾ ਕਰਕੇ ਤੁਹਾਡਾ ਆਹ ਕਰਾਂਗੇ, ਜੇ ਕਰਾਂਗੇ, ਮੁੜ ਕੇ ਕੋਈ ਪੁੱਛਦਾ ਨਹੀਂ। ਇਸ ਕਰਕੇ ਵੀ
ਸਰ, ਕੈਪਟਨ ਨੇ ਬਹੁਤ ਵਾਅਦੇ ਕੀਤੇ ਜਦੋਂ ਕਾਂਗਰਸ ਦੀ ਪਿੱਛੇ ਸਰਕਾਰ ਰਹੀ ਆ, ਉਹ ਤੋਂ ਉਦੋਂ ਪਹਿਲਾਂ ਕੀ ਲਾ ਲੈਂਦੇ, ਉਹਨੇ 4.5 ਸਾਲ ਕੁਛ ਨਹੀਂ ਕੀਤਾ, ਮੁੜ ਕੇ 6 ਮਹੀਨੇ ਚੰਨੀ ਨੇ ਥੋੜਾ ਬਹੁਤਾ ਚਲੋ ਕੰਮ ਕੀਤਾ, ਤੇ ਉਹ 4.5 ਸਾਲ ਇਹਨਾਂ ਲੁੱਟਿਆ ਹੀ ਆ।
ਸਾਢੇ ਸਾਲ ਸਾਲ ਲੁੱਟਿਆ, ਲੋਕਾਂ ਨਾਲ ਵਾਅਦੇ ਕੀਤੇ, ਬੱਚਿਆਂ ਨੂੰ ਮਗਰ ਲਾਇਆ, ਤੁਹਾਨੂੰ ਮੋਬਾਈਲ ਫੋਨ ਦੇਵਾਂਗੇ, ਤੁਹਾਨੂੰ ਉਹ ਕਰਾਂਗੇ, ਜੇ ਕਰਾਂਗੇ। ਸਾਡੇ ਗੁਰਦਾਸਪੁਰ ਹਲਕੇ 'ਚ ਤੇ ਇਹ ਜ਼ੀਰੋ ਰਿਹਾ ਕੰਮ, ਕੁਝ ਬੱਚਿਆਂ ਨੂੰ ਸਹੂਲਤ ਨਹੀਂ ਮਿਲੀ। ਇਸ ਕਰਕੇ ਹੁਣ ਮੌਕਾ ਫਿਰ ਮਿਲਿਆ ਵਾ ਸਾਨੂੰ ਕਿ ਸ਼ੈਰੀ ਕਲਸੀ ਨੂੰ ਜਿਹੜੀ ਟਿਕਟ ਮਿਲੀ ਆ, ਇਹਦਾ ਤਗੜੇ ਹੋ ਕੇ ਕਾਂਗਰਸੀ ਵੀਰਾਂ ਨੂੰ ਮੈਂ ਬੇਨਤੀ ਕਰਦਾ, ਕਾਂਗਰਸ ਵੱਲ ਵੀ ਤੁਸੀਂ ਜ਼ੋਰ ਲਾ ਕੇ ਵੇਖ ਲਿਆ, ਅਕਾਲੀਆਂ ਨੇ ਵੀ ਲਾ ਕੇ ਵੇਖ ਲਿਆ ਆਪੋ ਆਪਣੀ ਪਾਰਟੀ ਨੂੰ, ਵੀ ਇਹਨਾਂ ਨੂੰ ਛੱਡ ਕੇ ਧੜਿਆਂ ਨੂੰ ਸ਼ੈਰੀ ਕਲਸੀ ਦੀ ਮਦਦ ਕਰੋ। ਜੋ ਵੀ ਆ ਉਹ ਤੁਹਾਨੂੰ ਕਿਸੇ ਨਾਲ ਵਿਤਕਰਾ ਨਹੀਂ ਕਰਨਾ ਵੀ ਆਮ ਪਾਰਟੀ ਦੇ ਬੰਦੇ ਇਹਨਾਂ ਨੂੰ ਦੇਣਾ, ਕਿਉਂਕਿ ਜੋ ਵੀ ਸਹੂਲਤ ਆਉਂਦੀ ਆ ਕਾਂਗਰਸ ਨੂੰ ਮਿਲਦੀ ਆ, ਅਕਾਲੀਆਂ ਨੂੰ ਵੀ ਮਿਲਦੀ ਆ, ਆਮ ਪਾਰਟੀ ਨੂੰ ਮਿਲਦੀ ਆ। ਇਹਦੇ ਵੱਲ ਸੋਚਣਾ ਚਾਹੀਦਾ। ਇਹ ਇੱਕ ਲੀਕ ਦੇ ਪਖੀਰ ਨਹੀਂ ਹੋਣਾ ਚਾਹੀਦਾ ਕਿ ਅਸੀਂ ਆਮ ਪਾਰਟੀ 'ਚ ਚਾਹੇ ਦੂਜੇ ਬੰਨੇ ਆ, ਜਿਹੜੀ ਪਾਰਟੀ ਇਸ ਵੇਲੇ ਚੱਲ ਰਹੀ ਆ ਉਹਦਾ ਸਾਨੂੰ ਸਾਥ ਦੇਣਾ ਚਾਹੀਦਾ। ਮੈਂ
ਅੱਛਾ ਜੀ, ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਕੁਲਜੀਤ ਸਿੰਘ ਜੀ ਖਹਿਰਾ ਮੌਜੂਦ ਨੇ, ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਅੱਛਾ ਸਰ, ਜੋ ਸਰ ਉਹਨਾਂ ਨੂੰ ਟਿਕਟ ਮਿਲੀ ਆ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ, ਤੇ ਅੱਜ ਸਰ ਰੋਡ ਮਾਰਚ ਕੱਢਿਆ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਅਸੀਂ ਤੇ ਕਹਿੰਦੇ ਆ ਵੀ ਇਹ ਡੇਰੇ ਤੋਂ ਫੁੱਲ ਜਿਤਾ ਕੇ ਘੱਲਾਂਗੇ।
ਜੀ, ਡੇਰੇ ਤੋਂ ਕਿ ਪੂਰੀ ਡਿਸਟ੍ਰਿਕਟ ਤੋਂ ਹੀ?
ਗੁਰਦਾਸਪੁਰ ਤੋਂ ਹੀ।
ਫੁੱਲ ਲੀਡ ਨਾਲ?
ਪੂਰਾ ਫੁੱਲ।
ਫੁੱਲ ਲੀਡ ਨਾਲ।
Full lead.
ਅੱਛਾ ਸਰ, ਪਿੰਡ ਪਿੰਡ ਮੀਟਿੰਗਾਂ ਕਰਦੇ ਹੋ, ਲੋਕਾਂ ਦੀ ਕਿੱਦਾਂ ਦੀ ਸਪੋਰਟ ਮਿਲਦੀ?
ਫੁੱਲ ਸਪੋਰਟ ਮਿਲਦੀ ਪਈ, ਫੁੱਲ ਸਪੋਰਟ ਮਿਲਦੀ ਪਈ ਆ।
ਅੱਛਾ ਜੀ, ਹੁਣ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਆਉਣ ਵਾਲੇ ਧਿਆਨਪੁਰ ਤੋਂ ਜੋ ਕਿ ਸਰਪੰਚ ਨੇ ਸੁਰਿੰਦਰ ਕੁਮਾਰ ਅਰੋੜਾ ਜੀ, ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਸਰ, ਜੋ ਸਰ ਉਹਨਾਂ ਨੂੰ ਟਿਕਟ ਮਿਲੀ ਆ, ਐਮਐਲਏ ਸਾਹਿਬ ਸਾਡੇ ਬਟਾਲੇ ਦੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਨੂੰ ਐਮਪੀ ਟਿਕਟ ਮਿਲੀ ਆ, ਸਰ ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਂ ਆਪਣੇ ਹਾਈ ਕਮਾਂਡ ਆਮ ਪਾਰਟੀ ਅਰਵਿੰਦ ਕੇਜਰੀਵਾਲ ਜੀ ਦਾ ਅਤੇ ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦਾ ਤਹਿ ਦਿਲੋਂ ਧੰਨਵਾਦ ਹਾਂ, ਜਿਨ੍ਹਾਂ ਨੇ ਸਾਡੇ ਸੂਝਵਾਨ ਨੇਤਾ ਅਮਨ ਸ਼ੇਰ ਸਿੰਘ ਸ਼ੈਰੀ ਜੀ ਨੂੰ ਇਹ ਟਿਕਟ ਨਾਲ ਨਿਵਾਜਿਆ ਹੈ। ਤੇ ਅਮਨ ਸ਼ੇਰ ਸਿੰਘ ਸ਼ੈਰੀ ਦੇ ਸਦਕਾ ਸਾਡਾ ਗੁਰਦਾਸਪੁਰ ਜ਼ਿਲ੍ਹਾ ਬਹੁਤ ਤਰੱਕੀ ਕਰੇਗਾ। ਤਾਂ ਅਸੀਂ ਆਪਣੇ ਹਲਕਾ ਡੇਰਾ ਬਾਬਾ ਨਾਨਕ ਤੋਂ ਉਹਨਾਂ ਨੂੰ ਵੱਧ ਤੋਂ ਵੱਧ ਵੋਟ ਨਾਲ ਜਿਤਾ ਕੇ ਉੱਥੇ ਦਿੱਲੀ ਸੰਸਦ ਦੇ ਵਿੱਚ ਭੇਜਾਂਗੇ।